ਅਕਾਲੀ ਦਾ ਅਰਥ ਹੈ ਅਕਾਲ ਪੁਰਖ ਨੂੰ ਮੰਨਣ ਵਾਲਾ ਤੇ ਅਕਾਲ ਪੁਰਖ ਤੋਂ ਡਰਨ ਵਾਲਾ। ਪਰ ਜਿਹੜੇ ਸਾਡੇ ਅੱਜ ਦੇ ਅਕਾਲੀ ਹੈ, ਇਹ ਚੌਂਕੀਆਂ ਲਾਉਂਦੇ ਐ, ਦਰ ਦਰ ਤੇ ਨੱਕ ਰਗੜਦੇ ਐ, ਆਪ ਜਾ ਕੇ ਸਮਾਗਮਾਂ 'ਚ ਮਿੰਨਤਾਂ ਕਰਕੇ ਵਿਭੂਤੀਆਂ ਲਾਉਂਦੇ ਐ ਤੇ ਪੁੱਛਾਂ ਕੱਢਣ ਵਾਲਿਆਂ ਤੋਂ ਜਾਂ ਚੌਂਕੀਆਂ ਲਾਉਣ ਵਾਲਿਆਂ ਤੋਂ ਜਾਂ ਫੀਮ ਭੁੱਕੜ ਖਾਣ ਵਾਲਿਆਂ ਤੋਂ, ਧੂਈਆਂ ਤਾਪਣ ਵਾਲਿਆਂ ਤੋਂ ਜਾ ਕੇ ਪੁੱਛਦੇ ਆ ਵੀ ਸਾਡਾ ਭਲਾ ਕਿਵੇਂ ਹੋਊ, ਸਾਡਾ ਭਲਾ ਕਿਵੇਂ ਹੋਊਗਾ। ਇੱਕ ਉਸ ਸਮੇਂ ਅਕਾਲੀ ਸੀ, ਅਕਾਲੀ ਫੂਲਾ ਸਿੰਘ ਸੀ, ਜਿਸ ਨੇ ਮੁੱਖ ਮੰਤਰੀ, ਮਤਲਬ ਇੱਕ ਰਾਜਾ ਸੀ, ਸ਼ਾਸਕ ਸੀ, ਮਹਾਰਾਜਾ ਰਣਜੀਤ ਸਿੰਘ। ਪੰਜਾਬ ਤਾਂ ਅੱਜ ਛੋਟਾ ਜਿਹਾ ਹੈ, ਕੰਧਾਰ ਤੱਕ ਰਾਜ ਕੀਤਾ ਹੈ, ਤਾਂ ਉਸਨੇ ਕਾਣਾ ਸ਼ਬਦ ਕਹਿ ਕੇ ਬੁਲਾਉਂਦਾ ਹੁੰਦਾ ਸੀ ਉਹਨੂੰ, ਮਤਲਬ ਜਦੋਂ ਉਹ ਗਲਤੀ ਕਰਦਾ ਸੀ, ਵੈਸੇ ਨਹੀਂ, ਵੈਸੇ ਸਤਿਕਾਰ ਕਰਦਾ ਸੀ। ਇੱਕ ਉਹ ਬੰਦਾ ਅਕਾਲੀ ਸੀ ਜਿਹੜੇ ਨੇ ਥੰਮਲੇ ਨਾਲ ਬੰਨ੍ਹ ਲੈਂਦਾ ਸੀ। ਤੇ ਅੱਜ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਜ਼ੀਰੋ ਕਰਤੀ, ਕੋਈ ਵਜੂਦ ਨਹੀਂ ਰਿਹਾ। ਸਰਕਾਰਾਂ ਸਰਕੂਰਾਂ ਅਕਾਲੀ ਸ਼ਬਦ ਦੇ ਮੂਹਰੇ ਕੁਛ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਕਿਉਂਕਿ ਸਰਕਾਰਾਂ ਕਿਉਂ ਨਹੀਂ ਅਕਾਲੀ ਦੇ ਸਾਹਮਣੇ ਕੁਛ? ਕਿਉਂਕਿ ਉਹ ਸੱਚ ਦਾ ਪ੍ਰਤੀਕ ਸੀ। ਤੇ ਅੱਜ ਜਿਹੜੇ ਧਰਮੀ ਹੈ ਉਹ ਅਧਰਮੀ ਹੋਏ ਫਿਰਦੇ ਹੈ, ਜਿਹੜੇ ਅਧਰਮੀ ਹੈ ਉਹ ਧਰਮੀ ਹੋਏ ਫਿਰਦੇ ਹੈ। ਹੁਣ ਸਾਡੇ ਸਿੱਖ ਰੈਜੀਮੈਂਟ ਦੇ ਵਿੱਚ 16 ਸਿੱਖ 'ਚ, 9 ਸਿੱਖ 'ਚ, 12 'ਚ ਫੌਜੀ ਵੀਰ ਹੈ, ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਔਰ ਸੇਵਾ ਮੁਕਤੀ ਤੋਂ ਬਾਅਦ ਉਹ ਧਰਮ ਦੀ ਸੇਵਾ ਨਿਭਾਉਂਦੇ ਆ ਕੁਛ, ਤਾਂ ਉਹ ਕਹਿੰਦੇ ਸਾਨੂੰ ਸ਼੍ਰੋਮਣੀ ਕਮੇਟੀ ਨੇ ਧਰਮੀ ਮੰਨਣ ਤੋਂ ਇਨਕਾਰ ਕਰ ਦਿੱਤਾ। ਦੇਖੋ, ਇੱਕ ਦੇਸ਼ ਕੌਮ ਲਈ ਬੰਦਾ ਜਾਂਦਾ ਹੈ, ਉਹ ਵੀ ਸਿੱਖ ਰੈਜੀਮੈਂਟ ਦੇ ਵਿੱਚ ਕੰਮ ਕਰਦਾ, ਦਾੜ੍ਹੀ ਕੇਸ ਸਜਾ ਕੇ ਔਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪਾਠ ਪੂਜਾ ਕਰਕੇ ਫਿਰ ਜਾ ਕੇ ਉਹ ਆਪਦੀ ਛਾਉਣੀ, ਆਪਦੀ ਮਿਲਟਰੀ ਦੇ ਵਿੱਚ, ਆਪਦੇ ਟਿਕਾਣੇ ਤੇ, ਆਪਦੀ ਕੋਈ ਜੰਗਾਂ ਯੁੱਧਾਂ 'ਚ ਜਾਣਾ ਹੈ, ਤਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜਾਂਦਾ ਹੈ।
ਉਹਨਾਂ ਨੂੰ ਤਾਂ ਇਨਕਾਰ ਕਰ ਦਿੱਤਾ ਕਿ ਧਰਮੀ ਨਹੀਂ, ਪਰ ਦੂਜੇ ਪਾਸੇ ਬਿਨਾਂ ਕਿਸੇ ਨੇ ਮਾਫੀ ਮੰਗੀ ਮਾਫੀ ਦੇਣੀ, ਬਿਨਾਂ ਕੋਈ ਗੱਲਬਾਤ ਕਹੇ ਇਸ਼ਤਿਹਾਰ ਦੇਣੇ, ਗੁਰੂ ਸਾਹਿਬ ਦੀ ਗੋਲਕ ਦਾ ਪੈਸੇ ਨੂੰ ਬਰਬਾਦ ਕਰਨਾ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਗੁਰੂ ਕੀ ਗੋਲਕ ਗਰੀਬ ਦਾ ਮੂੰਹ ਹੈ। ਕਿੱਥੇ ਕਾਲਜ ਖੋਲ੍ਹੇ ਹੋਣੇ ਚਾਹੀਦੇ ਸੀ, ਗਰੀਬ ਬੱਚਿਆਂ ਨੂੰ ਕੱਪੜੇ ਲੀੜੇ, ਜੁੱਤੀਆਂ, ਵਧੀਆ ਐਜੂਕੇਸ਼ਨ, ਤਾਂ ਕਿ ਭਾਈ ਵੀ ਸਾਡੇ ਇਹ ਜਿਹੜੇ ਸਿੱਖ ਧਰਮ ਦੇ ਪੈਰੋਕਾਰ ਹੈ, ਉਹਨਾਂ ਨੇ ਇਹ ਸੋਚਣਾ ਸੀ ਵੀ ਆਹ ਸਾਡੇ ਜਿਹੜੇ ਬੱਚੇ ਹੈ ਸਿੱਖ ਰਿਲੀਜੀਅਸ ਨਾਲ ਇਹ ਵੱਡੇ ਅਫਸਰ ਬਣਨ, ਵਿਦਵਾਨ ਬਣਨ ਤੇ ਜੰਗਾਂ ਯੁੱਧਾਂ ਦੇ ਵਿੱਚ ਜਾਣ, ਫੌਜੀ ਤੋਂ ਲੈ ਕੇ ਵੱਡੇ ਕਮਾਂਡਰ ਅਫਸਰ ਬਣਨ। ਉਧਰ ਕੋਈ ਖਿਆਲ ਨਹੀਂ, ਚਾਪਲੂਸੀ, ਪੈਰੀਂ ਹੱਥ ਲਾਉਣੇ, ਮਿੰਨਤਾਂ ਕਰਨੀਆਂ ਲੀਡਰਾਂ ਦੀਆਂ, ਇਹ ਇੱਕ ਮੁੱਖ ਧੰਦਾ ਹੈ। ਜਿਸ ਬੰਦੇ ਨੂੰ ਆਪਣੇ ਆਪ ਦਾ ਨਹੀਂ ਪਤਾ ਵੀ ਮੇਰੀ ਜਿਹੜੀ ਕੁਰਸੀ ਹੈ, ਜਿਸ ਕੁਰਸੀ ਦਾ ਮੈਂ ਪ੍ਰਧਾਨ ਹੈ ਜਾਂ ਅਕਾਲ ਤਖਤ ਦਾ ਜਥੇਦਾਰ ਹੈ ਜਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਮੈਂ ਕੀ ਕਰ ਸਕਦਾ ਤੇ ਮੇਰਾ ਮੌਲਿਕ ਅਧਿਕਾਰ ਕੀ ਹੈ, ਜਦੋਂ ਪਤਾ ਹੀ ਨਹੀਂ। ਤੇ ਇਹ ਮਿੰਨਤਾਂ ਤਰਲੇ ਰਾਜਨੀਤਿਕ ਲੀਡਰਾਂ ਦੇ ਕਰਦੇ ਫਿਰਦੇ ਆ। ਹੁਣ ਜਿਹੜੀ ਸ਼੍ਰੋਮਣੀ ਕਮੇਟੀ ਹੈ, ਅੱਜ ਦੀ ਸ਼੍ਰੋਮਣੀ ਕਮੇਟੀ, ਅੱਜ ਦਾ ਅਕਾਲੀ, ਅੱਜ ਤੋਂ 50 ਸਾਲ ਪਿੱਛੇ ਜਾ ਵੜੋ ਤੇ ਉਸ ਟਾਈਮ ਤਾਂ ਭਾਈ ਜਿਹੜਾ ਹੈਗਾ ਜ਼ੁਲਮ ਜ਼ਿਆਦਾ ਹੁੰਦਾ ਸੀ ਨਾ। ਹੁਣ ਤਾਂ ਸੋਸ਼ਲ ਮੀਡੀਆ ਆ ਗਿਆ, ਕਾਇਦੇ ਕਾਨੂੰਨ ਬਣ ਗਏ, ਨਵੇਂ ਨਵੇਂ ਐਕਟ ਬਣ ਗਏ, ਅਮੈਂਡਮੈਂਟ ਹੋ ਗਈ, ਲੋਕ ਜਾਗਰੂਕ ਹੋ ਗਏ, ਸਮਝਦਾਰ ਹੋ ਗਏ। ਤੇ ਉਸ ਸਮੇਂ ਜਿਹੜਾ ਸੀਗਾ ਅਕਾਲੀ ਸ਼ਬਦ ਜਿਹੜਾ ਸੱਚ ਦਾ ਪ੍ਰਤੀਕ ਸੀ। ਹੁਣ ਇਹ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਲੀਡਰ ਰਾਜਸੀ ਔਰ ਸਿਆਸੀ ਸਟੇਜਾਂ ਤੇ ਮਾਈਕ ਦੀ ਆਵਾਜ਼ ਉੱਚੀ ਕਰਕੇ ਲਲਕਾਰੇ ਮਾਰਦੇ ਆ ਕਿ ਅਸੀਂ ਅਕਾਲੀ ਹੈ, ਫਲਾਨਾ ਫੂਲਾ ਸਿੰਘ ਨੇ ਕੀਤਾ, ਫਲਾਨੇ ਮਹਾਰਾਜਾ ਰਣਜੀਤ ਸਿੰਘ ਨੇ ਆਹ ਕੀਤਾ, ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਈ, ਹਰੀ ਸਿੰਘ ਨਲੂਆ ਨੇ ਆਹ ਕੀਤਾ।
ਉਹ ਭਾਈ ਉਹਨਾਂ ਨੇ ਕੀਤਾ ਜਿਸ ਉਸ ਸਮੇਂ ਦੇ ਜੋ ਭਜਨ ਕਰਨ ਵਾਲੇ ਤੇ ਧਰਮੀ ਲੋਕ ਸੀ। ਉਹਨਾਂ ਦੀ ਆੜ ਵਿੱਚ ਤੁਸੀਂ ਇੱਕ ਸੰਸਥਾਵਾਂ ਬਣਾ ਕੇ ਲੋਕਾਂ ਨਾਲ ਠੱਗੀਆਂ ਮਾਰਨ ਦਾ ਇੱਕ ਧੰਦਾ ਅਪਣਾਇਆ ਹੋਇਆ। ਤੁਸੀਂ ਭੇਜੋ ਆਪਦੇ ਬੱਚੇ ਜੰਗਾਂ ਯੁੱਧਾਂ 'ਚ, ਤੁਸੀਂ ਕਰਾਓ ਆਪਦੇ ਬੱਚੇ ਭਰਤੀ ਫੌਜ 'ਚ, ਪੁਲਿਸ 'ਚ, ਤੁਸੀਂ ਲੱਗੋ ਮੂਹਰੇ। ਉਹ ਤਾਂ ਆਪ ਕਮਾਂਡ ਕਰਦੇ ਸੀ ਜੱਸਾ ਸਿੰਘ ਰਾਮਗੜ੍ਹੀਆ ਵਰਗੇ। ਇਹ ਲੋਕ ਹੈ ਜਿਹੜੇ ਉਹਨਾਂ ਦਾ ਨਾਮ ਵਰਤ ਕੇ ਇੱਕ ਹੱਲਾਸ਼ੇਰੀ ਦੇ ਕੇ ਲੋਕਾਂ ਨੂੰ ਮੂਰਖ ਬਣਾ ਕੇ ਐਕਸੀਲੇਟਰ ਲਾ ਕੇ ਲਾਲਾ ਲਾਲਾ ਕਰਾ ਕੇ ਕੰਮ ਲੈਂਦੇ ਆ। ਆ ਜਿਵੇਂ ਅੰਮ੍ਰਿਤਪਾਲ ਤੋਂ ਲਿਆ, ਅੰਮ੍ਰਿਤਪਾਲ ਦੇ ਲਾ ਕੇ ਐਕਸੀਲੇਟਰ ਆ ਪਿੱਛੇ ਹਟ ਕੇ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠਾ। ਉਹਦਾ ਕੀ ਖੜਾ ਸੀਗਾ? ਕਰਿਆ ਤਾਂ ਤੁਹਾਡੀ ਖਾਤਰ ਉਹਨੇ, ਪੰਜਾਬ ਦੀ ਖਾਤਰ ਕਰਿਆ ਜੋ ਕੁਝ ਕਰਿਆ। ਪਰ ਇੱਥੇ ਜਿਹੜੀ ਆਪਾਂ ਗੱਲ ਸ਼ੁਰੂ ਕਰੀ ਸੀ ਅਕਾਲੀ ਸ਼ਬਦ, ਅਕਾਲੀ ਸ਼ਬਦ ਨੂੰ ਇਹਨਾਂ ਨੇ ਖਤਮ ਕਰਤਾ। ਅਕਾਲੀ ਸ਼ਬਦ ਸੀ ਅਕਾਲ ਪੁਰਖ ਤੋਂ ਡਰਨ ਵਾਲਾ ਸੀ ਇਕੱਲਾ। ਹੁਣ ਚੌਂਕੀਆਂ ਇਹ ਲਵਾਉਂਦੇ ਐ, ਪੁੱਛਾਂ ਇਹ ਕੱਢਣ ਵਾਲਿਆਂ ਕੋਲੇ ਜਾਂਦੇ ਐ, ਤਵੀਤ ਧਾਗਿਆਂ ਵਾਲੇ ਕੋਲੇ ਜਾਂਦੇ ਐ, ਜਿਹੜੇ ਅਕਾਲੀ ਆ ਵੱਡੇ ਬਾਬਿਆਂ ਕੋਲੇ ਇਹ ਜਾਂਦੇ ਐ, ਟਕਸਾਲਾਂ ਕੋਲੇ ਇਹ ਜਾਂਦੇ ਐ, ਨਾਨਕਸਰੀਆਂ ਕੋਲੇ ਇਹ ਜਾਂਦੇ ਐ, ਨੂਰ ਮਹਿਲਿਆਂ ਕੋਲੇ ਵੀ ਜਾਂਦੇ ਸੀ, ਉਹ ਜਿਹੜਾ ਫਰਿੱਜ ਚਲਾਇਆ ਪਿਆ ਬਾਬਾ ਉਹਨਾਂ ਕੋਲੇ। ਸੋ ਭਾਈ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ? ਜਿਹੜੇ ਫੌਜੀ ਵੀਰ ਹੈ ਸਾਡੇ, ਉਹਨਾਂ ਨੇ ਇੱਕ ਰੈਲੀ ਕੀਤੀ ਹੈ, ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੀ ਵੀਡੀਓ ਆਈ ਹੈ ਕਿ ਸਾਨੂੰ ਸ਼੍ਰੋਮਣੀ ਕਮੇਟੀ ਧਰਮੀ ਮੰਨਣ ਤੋਂ ਇਨਕਾਰ ਕਰਦੀ ਹੈ। ਦੱਸੋ ਭਾਈ ਉਹਨਾਂ ਦਾ ਕੀ ਕਸੂਰ ਹੈ? ਦੱਸੋ ਉਹਨਾਂ ਦਾ ਕੀ ਕਸੂਰ ਹੈ? ਭਾਈ ਸੁਬੇਗ ਸਿੰਘ ਹੈ, ਮੋਰਚਾ ਉਹਨੇ ਲਾਇਆ ਸੀ ਨਾ। ਜਦੋਂ ਕੋਈ ਵਕਤ ਪੈਂਦਾ ਹੈ ਜਾਂ ਜਦੋਂ ਕੋਈ ਅੱਗੇ ਜਾਣਾ ਹੈ ਜਾਂ ਕੋਈ ਦੇਸ਼ ਸਾਡੇ ਤੇ ਹਮਲਾ ਕਰਦਾ ਹੈ ਜਾਂ ਕੋਈ ਹੋਰ ਔਕੜ ਆਉਂਦੀ ਹੈ, ਤਾਂ ਫਿਰ ਧਰਮੀ ਫੌਜੀਆਂ ਦਾ ਸਹਾਰਾ ਲਿਆ ਜਾਂਦਾ ਹੈ। ਜਿਹੜਾ ਤੁਸੀਂ ਰਾਤ ਨੂੰ ਸੌਂਦੇ ਹੋ ਨਾ, ਏਸੀ ਛੱਡ ਕੇ ਪੈਂਦੇ ਹੋ, ਗੂੜ੍ਹੀ ਨੀਂਦ ਸੌਂਦੇ ਹੋ, ਤੇ ਉਹ ਬਾਰਡਰਾਂ ਤੇ ਤੁਹਾਡੇ ਜਿਹੜੇ ਆਪਣੇ ਫੌਜੀ ਖੜੇ ਆ ਭਾਈ, ਉਹਨਾਂ ਕਰਕੇ ਆਪਾਂ ਨੂੰ ਨੀਂਦ ਆਉਂਦੀ ਹੈ। ਸ਼੍ਰੋਮਣੀ ਕਮੇਟੀ ਨੂੰ ਫੌਜੀ ਵੀਰਾਂ ਦੀ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੁਲਾਜ਼ਮਾਂ ਦੇ ਨਾਲ ਮੁਲਾਂਕਣ ਕਰਨਾ ਚਾਹੀਦਾ ਹੈ ਤੇ ਫਿਰ ਜਿਹੜਾ ਸੱਚਾ ਇਨਕਲੂਜਨ ਸਿੱਟਾ ਰਿਪੋਰਟ ਕੱਢੇ ਸ਼੍ਰੋਮਣੀ ਕਮੇਟੀ ਕਿ ਫੌਜੀ ਧਰਮੀ ਹੈ ਕਿ ਤੁਹਾਡੇ ਮੁਲਾਜ਼ਮ ਮਸੰਦ ਹੈ।
ਕਿ ਫੌਜੀ ਹੱਕ ਸੱਚ ਦੀ ਰੋਟੀ ਖਾਂਦੇ ਹੈ ਕਿ ਤੁਹਾਡੇ ਮੁਲਾਜ਼ਮ ਹਰਾਮ ਦਾ ਖਾਂਦੇ ਹੈ? ਕਿ ਫੌਜੀ ਬੇਹੀਆਂ ਰੋਟੀਆਂ ਖਾਂਦੇ ਹੈ ਕਿ ਤੁਹਾਡੇ ਮੁਲਾਜ਼ਮ ਹੈ ਜਿਹੜੇ ਉਹ ਚੋਪੜੀਆਂ ਖਾਂਦੇ ਹੈ? ਕਿ ਫੌਜੀ ਚਟਣੀ ਨਾਲ ਖਾਂਦੇ ਹੈ ਕਿ ਤੁਹਾਡੇ ਬੰਦੇ ਮਾਸਾਹਾਰੀ ਹੈ? ਕਿੰਨਾ ਅੰਤਰ ਹੈ? ਉਹਨਾਂ ਕੋਲ ਇੱਕ ਤੰਬੂ ਲਾਏ ਹੋਏ ਹੈ, ਗਰਮੀ ਸਰਦੀ ਸਾਰੀ ਉਹਦੇ ਵਿੱਚ ਕੱਟਣੀ ਪੈਂਦੀ ਹੈ। ਤੇ ਇੱਧਰ ਏਸੀ, ਸਿਆਲ 'ਚ ਹੀਟਰ, ਸਰਾਵਾਂ ਦਾ ਨਾਂ ਲੈ ਕੇ ਕਬਜ਼ੇ ਕੀਤੇ ਹੋਏ ਹੈ। ਆਪਦੇ ਯਾਰਾਂ ਦੋਸਤਾਂ ਨੂੰ ਕਮਰਾ 5 ਮਿੰਟਾਂ 'ਚ ਮਿਲਦਾ ਤੇ ਦੂਸਰਾ ਬੰਦਾ ਬਿਲਕ ਕੇ ਮਰ ਜੇ। ਉੱਥੇ ਸਰੋਵਰ ਕੋਲੇ 20 ਬੰਦੇ ਦੇਖਿਆ ਮੈਂ ਚਾਦਰਾਂ ਵਿਛਾ ਕੇ ਵਿਚਾਰੇ ਉੱਥੇ ਪਏ ਆ। ਫਿਰ 5 ਵਜੇ ਉਹਨਾਂ ਨੇ ਸੋਟੀਆਂ ਮਾਰਦੇ, ਖੜ੍ਹੇ ਹੋ ਜਾਓ, ਖੜ੍ਹੇ ਹੋ ਜਾਓ, ਸਫਾਈ ਕਰਨੀ ਹੈ। ਸੋ ਮੈਂ ਜਿਹੜੀ ਗੱਲ ਵੀਡੀਓ ਤੋਂ ਸ਼ੁਰੂ ਕੀਤੀ ਸੀ, ਜਿਹੜਾ ਅਕਾਲੀ ਸ਼ਬਦ ਹੈ, ਸਾਡੇ ਲੀਡਰਾਂ ਨੇ ਉਹਦਾ ਸੱਤਿਆਨਾਸ਼ ਕਰਤਾ। ਆਉਣ ਵਾਲੀ ਸਾਡੀ ਪਨੀਰੀ ਨੂੰ ਕੀ ਪਤਾ ਲੱਗੂ, ਆਉਣ ਵਾਲੀ ਸਾਰੀ ਨੌਜਵਾਨੀ ਨੂੰ ਕੀ ਪਤਾ ਲੱਗੂ ਵੀ ਅਕਾਲੀ ਕੀ ਸੀ। ਇੱਕ ਵਿਸ਼ੇਸ਼ ਪਰਿਵਾਰ ਬਣ ਕੇ ਰਹਿ ਗਿਆ। ਤਾਂ ਕੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬ ਹੋ ਜਾਵਾਂਗੇ? ਕੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਵਾਲੇ ਜਿਹੜੇ ਮੁੰਡੇ ਆ ਉਹ ਇਮਾਨਦਾਰੀ ਦੇ ਮਿਲਣਗੇ? ਕੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਦੀ ਸੇਧ ਲਗਾ ਮਾਤਰ ਵਿਆਕਰਨ ਸ਼ੁੱਧ ਮਿਲੂਗਾ? ਕੀ ਸਾਡੀਆਂ ਦਸਤਾਰਾਂ ਆਉਣ ਵਾਲੇ ਸਮੇਂ ਦੇ ਵਿੱਚ ਰਹਿ ਜਾਣਗੀਆਂ? ਕਿੰਨੇ ਪਰਸੈਂਟੇਜ ਪਹਿਲਾਂ ਕੱਢੋ ਵੀ ਕੀ ਕਿੱਧਰ ਗਏ ਜੂੜੇ, ਕਿੱਧਰ ਗਈ ਪੰਜਾਬੀ, ਕਿੱਧਰ ਗਿਆ ਸਾਡਾ ਨੌਜਵਾਨ, ਕਿੱਧਰ ਗਿਆ ਪੰਜਾਬੀ ਵਿਰਸਾ? ਤੇ ਤੁਸੀਂ ਅੱਜ ਅਕਾਲੀ ਕਹਾਉਣ ਦੇ ਹੱਕਦਾਰ ਨਹੀਂ ਹੈਗੇ। ਜਣਾ ਖਣਾ ਚੌਧਰ ਦਾ ਮਾਰਾ ਕੋਈ ਪ੍ਰਧਾਨ ਬਣਿਆ ਫਿਰਦਾ, ਕੋਈ ਸਰਕਲ ਪ੍ਰਧਾਨ ਬਣਿਆ ਫਿਰਦਾ, ਕੋਈ ਖਜ਼ਾਨਚੀ ਬਣਿਆ ਫਿਰਦਾ, ਕੋਈ ਸੈਕਟਰੀ ਬਣਿਆ ਫਿਰਦਾ। ਪੱਲੇ ਧੇਲੇ ਕੱਖ ਨਹੀਂ, ਕੋਈ ਸੰਵਿਧਾਨ ਦਾ ਨਹੀਂ ਪਤਾ, ਜਿਹੜੀ ਸੰਸਥਾ 'ਚ ਕੰਮ ਕਰਦਾ ਨਾ ਉਹਦੇ ਰੈਜੂਲੇਸ਼ਨ ਨਾ ਸੰਵਿਧਾਨ ਦਾ ਪਤਾ। ਕੀ ਉਹ ਸ਼੍ਰੋਮਣੀ ਕਮੇਟੀ ਨਾਲ ਬੰਦਾ ਸੰਬੰਧਿਤ ਹੋਵੇ, ਅਕਾਲੀ ਕਹਾਉਣ ਵਾਲਾ ਹੋਵੇ, ਤੇ ਫਿਰ ਉਹ ਚੌਂਕੀਆਂ ਤੇ ਜਾਂਦਾ ਹੋਵੇ, ਪੁੱਛਾਂ ਕੱਢਣ ਵਾਲਿਆਂ ਕੋਲੇ ਜਾਂਦਾ ਹੋਵੇ, ਤਵੀਤ ਧਾਗੇ ਵਾਲੇ ਬਾਬਿਆਂ ਕੋਲੇ ਜਾਂਦਾ ਹੋਵੇ, ਨਸ਼ੇੜੀਆਂ ਦੇ ਕੋਲੇ, ਤੇ ਫਿਰ ਖਾਸ ਕਰਕੇ ਜੋਤਸ਼ੀਆਂ ਕੋਲੇ ਜਾਂਦਾ ਹੋਵੇ, ਕੜਾ ਪਾਇਆ ਜਾਂ ਨਾ ਪਾਇਆ ਹੋਵੇ, ਨਗ ਪਾਏ ਵੇ ਅੱਜ ਦੇਖ ਲਓ ਲੀਡਰਾਂ ਦੇ ਨਗ, ਹੱਥ ਚੈੱਕ ਕਰ ਲਿਓ ਵੀਰੋ, ਜਦੋਂ ਤੁਸੀਂ ਆ ਸਟੇਜਾਂ ਤੇ ਜਾਂ ਵੇਖਦੇ ਹੋ ਇਹਨਾਂ ਨੂੰ ਰੈਲੀਆਂ ਕਰਦਿਆਂ ਨੂੰ, ਤੁਹਾਨੂੰ ਗੱਲਾਂ ਸੁਣਾਉਣਗੇ ਵੱਡੀਆਂ ਗੁਰੂ ਰਾਮਦਾਸ ਦੀਆਂ, ਅਰਜਨ ਦੇਵ ਦੀਆਂ, ਬਿਧੀ ਚੰਦ ਦੀਆਂ, ਬੰਦਾ ਸਿੰਘ ਬਹਾਦਰ ਦੀਆਂ, ਲਲਕਾਰੇ ਮਾਰਦੇ। ਉਹ ਕੌਮਾਂ ਬਾਹਲਾ ਚਿਰ ਜਿਉਂਦੀਆਂ ਨਹੀਂ ਜੋ ਵਿਰਸੇ ਨੂੰ ਭੁੱਲ ਜਾਂਦੀਆਂ, ਆਪ ਭੁੱਲੇ ਫਿਰਦੇ ਆ। ਹਰੇਕ ਦੇ ਨੀਲਮ ਜਾਂ ਹੋਰ ਨਗ ਪਾਏ ਵੇ ਨਾ, ਤੇ ਜੋਤਸ਼ੀਆਂ ਕੋਲੇ ਜਾਂਦੇ ਆ, ਜੋਤਸ਼ੀ ਦੱਸਣਗੇ ਇਹਨਾਂ ਨੂੰ। ਅਕਾਲੀ ਸ਼ਬਦ ਕਹਾਉਣਾ ਬਹੁਤ ਔਖਾ ਹੈ। ਸੋ ਸਾਡਾ ਮਾਣ ਮੱਤਾ ਇਤਿਹਾਸ ਹੈ। ਅਸੀਂ ਆਉਣ ਵਾਲੇ ਸਮੇਂ ਵਾਸਤੇ ਰੋਂਦੇ ਹਾਂ ਵੀ ਸਾਡਾ ਜਿਹੜਾ ਹੈਗਾ ਸਿੱਖ ਧਰਮ, ਸਾਡੀ ਵਿਰਾਸਤ, ਵਿਰਸਾ, ਸਾਡੀ ਪੱਗ, ਸਾਡੀ ਨੌਜਵਾਨੀ ਕਿਹੜੇ ਰਾਹ ਪਊਗੀ। ਸੋ ਇੱਥੇ ਸੁਧਾਰ ਕਰਨ ਦੀ ਲੋੜ ਹੈ, ਇੱਥੇ ਸੁਧਾਰ ਕਰਨ ਦੀ ਲੋੜ ਹੈ। ਜਿਹੜਾ ਕਿ ਇਹ ਗੰਦ ਹੈ, ਇਹ ਸਾਫ਼ ਕਰਨਾ ਹੀ ਪੈਣਾ। ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ। ਜਿਹੜੇ ਦਲੇਰ ਹੈ ਉਹਨਾਂ ਦੀ ਜ਼ਿੰਦਗੀ ਬਹੁਤ ਥੋੜ੍ਹੀ ਹੁੰਦੀ ਹੈ। ਅਕਾਲੀ ਫੂਲਾ ਸਿੰਘ ਵਰਗੇ, ਜੱਸਾ ਸਿੰਘ ਰਾਮਗੜ੍ਹੀਆ, ਹੋਰ ਅਨੇਕਾਂ ਸਾਡੇ ਯੋਧੇ ਪੈਦਾ ਹੋਏ ਆ ਜਿਨ੍ਹਾਂ ਦਾ ਅੱਜ ਨਾਂ ਚੱਲਦਾ। ਤੇ ਜਿਹੜੇ ਇਹ ਅਕਾਲੀ ਹੈ ਜਾਂ ਅਕਾਲੀ ਅਖਵਾਉਂਦੇ ਹੈ, ਇਹ ਤੀਜੀ ਕੋਲ ਜਾ ਕੇ ਨਾਸ ਹੋ ਜਾਣਗੇ। 20 ਸਾਲਾਂ ਨੂੰ ਲੋਕਾਂ ਨੇ ਭੁੱਲ ਜਾਣਾ ਵੀ ਕੌਣ ਸੀ। ਸੋ ਅਕਾਲੀ ਸ਼ਬਦ ਨੂੰ ਅਸੀਂ ਮਜ਼ਬੂਤ ਰੱਖੀਏ, ਸਾਡੀ ਆਉਣ ਵਾਲੀ ਜਵਾਨੀ ਨੂੰ ਬਚਾਈਏ, ਸਿੱਖੀ ਨੂੰ ਬਚਾਈਏ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋ ਤਾਂ ਅੱਗੇ ਸ਼ੇਅਰ ਕਰਨਾ। ਧੰਨਵਾਦ।